ਅੱਛਾ, ਇਹ ਦਰਬਾਰ ਸਾਹਿਬ ਚੋਂ ਧਰਮੀ ਫੌਜੀ ਆ?
ਹਾਂ, ਧਰਮੀ ਫੌਜੀ ਹੈ।
ਉਹਨਾਂ ਦੀ ਭੈਣ ਆਏ ਆ ਤੇ ਉਹਨਾਂ ਨੇ ਦੱਸਿਆ ਵਾਕਿਆ ਹੀ ਇਹ ਧਰਮੀ ਫੌਜੀ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਅਟੈਕ ਤੋਂ ਬਾਅਦ ਇਹਨਾਂ ਨੇ ਨੌਕਰੀ ਛੱਡ ਕੇ ਤੇ ਉਹ ਆ ਗਏ ਸੀਗੇ।
ਬੜਾ ਜਵਾਨ ਹੋ ਗਿਆ ਦੇਖਾ ਮੈਂ।
ਹਾਂ।
ਚੌਦਾਂ ਸਾਲਾਂ ਦਾ ਹੀ ਭਰਤੀ ਕਰਾਇਆ ਤੈਨੂੰ।
ਹਾਂ, ਮੈਨੂੰ।
ਉਹ ਬੱਲੇ ਬੱਲੇ ਬੱਲੇ।
ਚੱਲ। ਕੌਣ ਆ? ਵਾਹਿਗੁਰੂ। ਚੱਲ ਹੁਣ ਨਹੀਂ ਰੋਣਾ, ਤੇ ਦੇਖ ਕੌਣ ਆਇਆ ਹੈ। ਹੁਣ ਕਾਹਤੋਂ ਰੋਣਾ? ਕੌਣ ਆਇਆ, ਕੌਣ ਆ? ਹਾਏ ਹਾਏ।
ਬਾਬੇ ਕੋ ਬੁਲਾਣੇ ਵਿਆਹ ਕੀਤੇ ਦਾ।
ਹੈ?
ਮੈਂ ਪੁਲਿਸਾਂ ਨੇ ਵਿਆਹ ਕੀਤੇ ਦਾ।
ਅੱਛਾ, ਵਿਆਹ ਕੀਤਾ। ਵਾਹਿ- ਵਾਹਿਗੁਰੂ।
ਇੱਧਰ ਬਹਿ।
ਇਹ ਇੱਥੇ ਬਹਿ- ਨਹੀਂ, ਇੱਥੇ ਬਹਿ ਜਾਓ, ਆ ਲਾਗੇ ਬਹਿ ਜਾਓ, ਲਾਗੇ। ਹਾਂ, ਇੱਥੇ ਬਹਿ ਜਾਓ। ਹਾਂ।
ਫਾਸਲਾ ਚਾਹੀਦਾ।
ਹੂੰ।
ਹੈਗਾ ਨਾ।
ਚਲੋ, ਇਹ ਭੈਣ ਅਹ, ਤੁਸੀਂ ਕਿੰਨੇ ਭੈਣ ਭਰਾ?
ਅਸੀਂ ਪੰਜ ਭੈਣਾਂ ਵਾਂ।
ਅੱਛਾ, ਪੰਜ ਭੈਣਾਂ।
ਹਾਂਜੀ।
ਇੱਕ ਪੂਰੇ ਹੋ ਗਏ? ਬਾਕੀ ਪੂਰੇ ਪੱਕ- ਹੋਈ ਭੈਣ?
ਦੋ ਭਰਾ। ਇੱਕ ਇੱਕ ਭੈਣ ਹੁਣ ਹੋਈ ਪੂਰੀ, ਇੱਕ ਤੇ ਕੁਆਰੀ ਹੁੰਦੀ ਪਹਿਲੇ ਹੋ ਗਈ ਸੀ ਨਾ।
ਅੱਛਾ।
ਉਦੋਂ ਹੀ ਕੁਆਰੀਆਂ ਛੋਟੀਆਂ ਸੀਗੀਆਂ ਤੇ ਉਹ ਵੀ ਮਤਲਬ ਕਿ ਤਬਾਕਾ ਹੋਈ।
ਅੰਮ੍ਰਿਤਸਰ ਪਾ।
ਦੋ ਭਰਾ?
ਦੋ ਭਰਾ ਵਾ। ਤੇ ਛੋਟਾ ਭਰਾ ਜਿਹੜਾ ਨਾ, ਉਹ ਚਾਹੁੰਦਾ ਵਾ ਵੀ ਜੋ ਕੁਛ ਵੀ ਆ ਮੇਰੇ ਜੋਗਾ ਹੀ ਆ।
ਅੱਛਾ।
ਅਸੀਂ ਚਾਹੁੰਦੇ ਵੀ ਚੱਲ ਜਿੰਦੇ ਜੀ ਉਹਨੂੰ ਰੋਟੀ ਦੇ ਕੋਈ ਸਾਧਨ ਨਹੀਂ ਹੈਗਾ, ਰੋਟੀ ਨਹੀਂ ਕੋਈ ਦਿੰਦਾ,
ਹੂੰ।
ਇਹ ਵੀ ਕੋਈ ਜਾਵਾ ਨਹੀਂ।
ਬਸ ਮੰਗ ਮੰਗ ਕੇ ਇਹਨੇ ਰੋਟੀ ਖਾਂਦਾ ਪਿੰਡ।
ਹੂੰ।
ਉਹਦਾ ਚਲੋ ਦੋ ਦੁਕਾਨਾਂ, ਇੱਕ ਦੁਕਾਨ ਉਹਨੇ ਦੋ ਸਾਲ ਹੋ ਗਏ ਬੰਦ ਕੀਤੀ, ਜਾਣੀ ਕਿ ਨਹੀਂ ਖੋਲਦਾ ਉਹ ਵੀ ਜਾਂ
ਹੂੰ। ਹੂੰ।
ਪੁਲਿਸ ਹੀ ਬਣ ਗਈ ਸੀ ਉੱਥੇ।
ਇਹ ਮਰ ਜਾਵੇ ਤੇ ਮੈਂ ਮਤਲਬ ਕਿ ਫੇਰ ਹੀ ਕਰਾਂ।
ਹੂੰ।
ਹੁਣ ਅਸੀਂ ਜਦ ਤੱਕ ਜਿਉਂਦੀਆਂ ਵਾ, ਇਹ ਜੇ ਮੁੰਡਾ ਇਹਦਾ ਸਾਂਭੇ ਤਾਂ ਅਸੀਂ ਉਹਨੂੰ ਕਹੀਏ ਵੀ ਤੂੰ ਕਾਕਾ ਨਾਂ ਲਿਖਾ ਲਾ ਆਪਣੇ, ਉਹ ਸਾਂਭਦਾ ਨਹੀਂ ਇਹਨੂੰ।
ਹੂੰ। ਹੂੰ। ਮੁੰਡਾ ਇਹਦਾ ਕਿੱਥੇ?
ਮੁੰਡਾ ਇਹਦਾ ਰਹਿੰਦਾ ਵਾ ਗਹਿਰੀ ਮੰਡੀ, ਉੱਥੇ
ਅੱਛਾ ਜੀ।
ਲੋਹਾ ਕਤਰ ਗਿਆ, ਆ ਗਿਆ।
ਆ ਲੋਹਾ ਕਤਰ ਤੋਂ ਆਇਆ ਵਾ। ਪਹਿਲੇ ਇਹ ਨਹੀਂ ਉਹਨਾਂ ਨੂੰ ਮੰਨਦਾ, ਜਦੋਂ ਛੋਟੇ ਹੁੰਦੇ ਇਹਦਾ ਦਿਮਾਗ ਖਰਾਬ ਹੋ ਗਿਆ ਪਹਿਲੇ ਵੀ,
ਹੂੰ।
ਹਾਂ
ਜਦੋਂ ਫੌਜ ਚੋਂ ਆਇਆ।
ਹੂੰ, ਅੱਛਾ, ਫੌਜ ਚ ਸੀਗਾ।
ਹਾਂਜੀ, ਚੁਰਾਸੀ ਚ ਆਇਆ ਨਾ ਇਹ ਭਗੌੜਾ
ਹਾਂ, ਦੁਬਈ ਸੀ
ਰਿਟਾਇਰ ਹੋ ਗਿਆ ਜਾਂ ਵੈਸੇ ਛੱਡ ਗਿਆ ਭਗੌੜਾ?
ਭਗੌੜਾ ਛ- ਜਦੋਂ ਚੁਰਾਸੀ ਦੰਗੇ ਹੋਏ ਆ
ਨਾ।
ਸਾਡੀ।
ਉਦੋਂ ਦੌੜ ਆਇਆ, ਉਦੋਂ ਆ ਗਿਆ ਜਦੋਂ ਦਰਬਾਰ ਸਾਹਿਬ ਹੋਇਆ ਉਦੋਂ ਆ ਗਿਆ।
ਹੂੰ।
ਉਸ ਤੋਂ ਬਾਅਦ ਉਹ ਚਲੀ ਗਈ ਪੇਕੇ।
ਅੱਛਾ, ਇਹ ਦਰਬਾਰ ਸਾਹਿਬ ਚੋਂ ਧਰਮੀ ਫੌਜੀ ਆ?
ਹਾਂ, ਧਰਮੀ ਫੌਜੀ ਹੈ ਇਹ, ਮਤਲਬ ਵੀ ਫਿਰ ਮੁੜ ਕੇ ਉੱਥੋਂ ਆ ਗਿਆ,
ਹਾਂ,
ਹਾਂ।
ਸੰਤ ਜਰਨੈਲ ਸਿੰਘ ਖਾਲਸਾ ਸਾਡਾ ਚਮਚਾ ਹੀ।
ਇਹ ਚਲ ਗਿਆ, ਚਲ ਗਏ ਫਿਰ ਉੱਥੇ
ਮੈਂ ਬਾਬੇ ਜੋਨ ਦਾ ਪੁੱਤਰ ਹੀ ਗਈ ਗਈ ਹੈ।
ਹਾਂ।
ਮੁਕੇਰੀ ਮ- ਉੱਥੇ ਆਪਣੇ ਭਾਬੀ ਸਾਡੀ ਉਹ ਨਿਆਣੇ ਲੈ ਕੇ ਉੱਥੇ ਚਲ ਗਈ।
ਪਿੰਡ ਢੋਲਗਾ
ਹੂੰ।
ਉਹ ਨਹੀਂ ਸਮਝਦੀ ਰਹੀ ਇਹਨੂੰ, ਇਹ ਵਿਚਾਰਾ ਫੇਰ ਠੀਕ ਹੋ ਗਿਆ।
ਹੂੰ।
ਆਹ
ਫਿਰ ਇਹ ਘੁੰਮਣੀ ਸੇਵਾ ਕਰਦਾ ਰਿਹਾ, ਘੁੰਮਣੀ ਜਾਂਦਾ ਰਿਹਾ, ਫਿਰ ਅਮ, ਦਰਬਾਰ ਸਾਹਿਬ ਵੀ ਜਾਂਦਾ ਰਿਹਾ, ਘੁੰਮ ਜਿੱਥੇ ਜਿੱਥੇ ਸੰਤਾਂ ਦੇ ਡੇਰੇ ਸੀ ਉੱਥੇ ਉੱਥੇ
ਹੂੰ।
ਬਾਬੇ ਭੁੱਲ ਗਏ।
ਜਾਂਦਾ ਰਿਹਾ।
ਹੂੰ।
ਉਸ ਤੋਂ ਬਾਅਦ ਫਿਰ ਇਹ ਮਤਲਬ ਕਿ ਫੇਰ ਠੀਕ ਹੋ ਗਏ ਆ,
ਬਾਬਾ
ਹੂੰ
ਫਿਰ ਕੰਮ ਕਰਨ ਡਿਆ ਪਿਆ, ਰੋਡ ਦੇ ਉੱਤੇ ਲੁੱਕ ਪਾਉਂਦਾ ਸੀਗਾ, ਟਰੈਕਟਰ ਚਲਾਉਂਦਾ ਸੀ ਪਾਣੀ
ਠੇਕੇਦਾਰ ਜੀਤ ਘੁਲਿਆਰ ਦਾ
ਹੂੰ
ਉਸ ਤੋਂ ਬਾਅਦ ਇਹ ਮਤਲਬ ਕਿ ਫੇਰ ਇਹ ਹੋ ਗਿਆ ਇੱਦਾਂ,
ਗੁਪਤਾ ਬੜਾ ਗੁੱਗੜ ਪੀਤੇ ਵਰਮਾ ਸੈਣੀ ਭਾਟੀਆ।
ਹੂੰ
ਪਤਾ ਨਹੀਂ ਪਿੰਡ ਦੀ ਕੋਈ ਮੈਡੀਕਲ ਸਟੋਰ ਵਾਲਾ ਮੁੰਡਾ ਸੀ, ਉਹਨੇ ਇਹਨੂੰ ਕੋਈ ਦਵਾਈ ਦੇ ਦਿੱਤੀ,
ਹੂੰ
ਹਾਂ
ਉਹਦੇ ਨਾਲ ਹੀ ਫੇਰ ਮੈਂਟਲ ਹੋ ਗਿਆ।
ਹਾਂ,
ਹੂੰ
ਉਸ ਉਦੋਂ ਦਾ ਹੋਇਆ, ਹੁਣ ਇਹਨੂੰ ਛੇ
ਮੰਡ ਹੀ ਮੰਡ ਉਹਨੇ
ਅੱਠ ਸਾਲ ਹੋ ਗਏ ਆ।
ਹੂੰ
ਮੰਡ ਨੇ ਦਵਾਈ ਦੇ ਦਿੱਤੀ ਨਾ ਗਲਤ।
ਉਸ ਤੋਂ ਬਾਅਦ ਨਹੀਂ ਭਾਜੀ ਹੋਇਆ ਠੀਕ, ਇਹ ਪਹਿਲੇ ਹੋ ਜਾਂਦਾ ਰਿਹਾ ਠੀਕ।
ਹੂੰ
ਪਹਿਲਾਂ ਇਹਨੇ ਤਿੰਨ ਕੁ ਮਹੀਨੇ ਰਹਿਣਾ ਗਰਮੀਆਂ ਗਰਮੀਆਂ, ਫਿਰ ਇਹ ਠੀਕ ਹੋ ਜਾਣਾ,
ਸਿਆਲ ਚ
ਹਾਂ
ਕਿਉਂਕਿ ਇਹਨੂੰ ਮਾਰ ਵੀ ਬਹੁਤ ਪੈਂਦੀ ਰਹੀ ਪਹਿਲੇ, ਚੱਕੀ ਲੱਗਦੀ ਰਹੀ ਹੈ ਨਾ, ਉਹ ਮਤਲਬ ਕਿ ਮਾਰਦੇ ਵੀ ਰਹੇ ਬੜਾ ਉਦੋਂ।
ਹਾਂ, ਕੁੱਟਦੇ ਰਹਿਣੇ ਲੋਕ। ਹੂੰ
ਮਤਲਬ ਕਿ ਉਸ ਤੋਂ ਬਾਅਦ ਫਿਰ ਇੱਦਾਂ ਵਿਚਾਰਾ ਤੁਰਿਆ ਫਿਰਦਾ ਰਿਹਾ। ਹੁਣ ਛੇ ਹੁਣ ਹੋ ਗਏ ਸੱਤ ਅੱਠ ਸਾਲ ਇਹਨੂੰ ਨਹੀਂ ਠੀਕ ਹੋਇਆ।
ਹੂੰ ਹੂੰ
ਅਸੀਂ ਕੋਸ਼ਿਸ਼ ਕੀਤੀ ਇਹਨੂੰ ਦਵਾਈ ਲੈ ਅੰਮ੍ਰਿਤਸਰ ਖੜਦੇ ਰਹੇ।
ਹੂੰ
ਸਾਢੇ ਚੌਦਾਂ ਸਾਲ ਘਰ ਦੇ ਲਾਗੇ ਨਹੀਂ ਗਿਆ।
ਇਹ ਇਹ ਕਹਿੰਦਾ ਰਿਹਾ ਵੀ ਤੁਸੀਂ ਮੇਰੀ ਜਾਇਦਾਦ ਸਾਂਭਣ ਦੇ ਮਾਰੇ ਮੈਨੂੰ ਫੜਦੇ ਰਹੇ।
ਆਹੋ
ਹੂੰ
ਅਸੀਂ ਫਿਰ ਆ ਜਾਂਦੇ ਰਹੇ। ਅਸੀਂ ਸਾਲ ਬਾਅਦ ਜਾਈਦਾ ਕਿਤੇ, ਰੱਖੜੀ ਤੇ ਵੀ ਜਾਈਦਾ, ਭੈਣ ਕੋਈ ਵੀ ਜਾਂਦੀ ਆ, ਕੋਈ ਨਹੀਂ ਜਾਂਦੀ।
ਆਹ,
ਹੂੰ
ਉਹ ਛੋਟਾ ਹੁਸ਼ਿਆਰ ਵਾ,
ਇਹਨੂੰ ਬੁਝਾਇਆ ਉਹਦੀ,
ਅੱਛਾ, ਇਹਨੇ ਵੀ ਜਾਇਆ ਇਹ
ਉਹ ਕਹਿੰਦਾ ਵੀ ਇਹਨੂੰ ਮੈਂ ਲਾ
ਇਹਨੇ ਬੁਝਾਇਆ
ਭੈਣ।
ਇਹਨੂੰ ਮੈਂ ਲੱਭ ਲੈਂਦੀ ਆ ਜਿੱਥੇ ਵੀ ਹੋਏ ਨਾ।
ਹਾਂ
ਅੱਗੇ ਚੱਲ ਗਿਆ ਸੀਗਾ ਇੱਧਰ ਮਾਧੋਪੁਰ ਵੱਲ।
ਹਾਂ, ਉੱਥੋਂ ਵੀ ਲੱਭ ਲੈਂਦਾ।
ਹਾਂ, ਉੱਥੋਂ ਵੀ ਉੱਥੇ ਹੋਟਲ 'ਚ ਰੋਟੀ ਖਾਧੀ ਇਹਨੇ ਤੇ ਹੋਟਲ ਦੇ ਅੱਗੇ ਸੌਂਦਾ ਹੁੰਦਾ ਸੀ ਟਰੱਕਾਂ ਲਾਗੇ।
ਹੂੰ
ਉਹ ਮੁੰਡੇ ਨੂੰ ਇਹਨੇ ਨੰਬਰ ਦਿੱਤਾ, ਨੰਬਰ ਨਹੀਂ ਮੇਰਾ ਇਹਨੂੰ ਭੁੱਲਦਾ।
ਹੂੰ
ਉਹਨੂੰ ਨੰਬਰ ਦਿੱਤਾ ਤੇ ਆਂਦਾ ਭੈਣ ਇੱਥੇ ਤੁਹਾਡਾ ਭਰਾ ਵਾ।
ਚੁਰਾਸੀ ਤਿੰਨ ਇਕਹੱਤਰ ਅੜਤਾਲੀ ਤਿੰਨ ਸਤਾਹਠ।
ਮੈਂ ਕਿਹਾ
ਸਾਡਾ ਉਹ ਸਾਨੂੰ ਨੰਬਰ ਨਹੀਂ ਦੱਸਿਆ।
ਇਹ ਫਿਰ ਮੇਰੇ ਨਾਲ ਗੁੱਸੇ ਸੀਗਾ,
ਹਾਂ, ਤਾਂ ਹੀ
ਹਾਂ,
ਤਾਂ ਨਹੀਂ ਇਹਨੇ ਨੰਬਰ ਦੱਸਿਆ
ਕਰਦਾ ਨਾ, ਇਹ ਕਰਦਾ।
ਤਾਂ ਨਹੀਂ ਦੱਸਦਾ ਇਹ
ਵੀ ਮੈਂ ਉਹਨੂੰ ਬੁਲਾਣਾ। ਕੱਲ੍ਹ ਵੀ ਮੇਰੇ ਦੋ
ਮੈਂ ਕਿਹਾ ਮੈਨੂੰ ਬੁਲਵਾਈ ਤਾਂ ਦਿਓ ਤੁਸੀਂ।
ਹੈ।
ਮੈਂ ਕਿਹਾ ਕੀ ਦੱਸਦਾ ਲੱਗਦੀ ਹੁੰਦੀ ਹੈ ਜ਼ਿਆਦਾ ਮੇਰੇ ਕੋਲ ਬੜੀ ਹੈ ਨਾ,
ਲੈ ਬਰਬਾਦ ਉਹਨੂੰ ਕਿੱਥੇ ਦੇਣਾ।
ਹਾਂ,
ਇੱਕ ਕਰੋੜ ਦੀ ਮੇਰੇ ਕੋਲ ਜ਼ਿਆਦਾ ਹੈ।
ਅੱਛਾ
ਆਹੋ ਵੀ ਉਹ ਪੈਲੀ 'ਚ, ਉਹ ਸੜਕ ਦੇ ਉੱਤੇ ਹੀ ਆ, ਰੋਡ ਦੇ ਉੱਤੇ ਹੀ ਆ।
ਅੱਛਾ। ਹਾਂ
ਅਸੀਂ ਇਹੋ ਕਹਿੰਦੇ ਵੀ ਚੱਲ ਜਿੱਥੇ ਇਹਨੂੰ ਰੋਟੀ ਪਾਣੀ ਮਿਲਦਾ ਨਾ,
ਹਾਈਵੇ ਹਾਈਵੇ
ਹੂੰ ਹੂੰ
ਅਸੀਂ ਉਹਦੇ ਨਾਂ ਹੀ ਕਰ ਦਿੰਦੇ। ਅਸੀਂ ਕੀ ਕਰਨੀ ਭਰਾ ਦੀ ਜਾਇਦਾਦ ਤੇ ਭਰਾਵਾਂ ਦੀ ਆ।
ਆ ਚਾਰ ਮਹੀਨੇ ਦੇ ਇੱਥੇ ਇੰਨੇ ਪੈਸੇ ਦੇ।
ਨਹੀਂ, ਤੁਸੀਂ ਫਿਰ ਇਹਨੂੰ ਜੇ ਦੂਜਾ ਤੇ ਇਹਦਾ ਜਿਹੜੇ ਇਹਦਾ ਬੇਟਾ ਆ ਉਹ ਉਹ ਰੱਖ ਲਏ, ਚਲੋ ਉਹਦੇ ਗਾਂਹ
ਉਹ ਨਹੀਂ ਸ- ਉਹ ਨਾ
ਉਹ ਵੀ
ਵਾਈਫ
ਲੈ ਕੇ
ਨਹੀਂ ਨਹੀਂ
ਵਾਈਫ
ਅਸੀਂ ਪ- ਮਰ ਗਈ ਆ ਉਹ, ਤਿੰਨ
ਭਾਈ ਯਾਰ, ਉਹ ਨਹੀਂ ਲੱਗਦਾ।
ਮਰ ਗਏ ਆ। ਅੱਛਾ, ਕਿੱਥੇ ਬੇਟਾ ਰਹਿੰਦਾ ਕਿੱਥੇ ਆ?
ਤਿੰਨ ਸਾਲ ਹੋ ਗਏ। ਰਹਿ ਉਹ ਗਹਿਰੀ ਮੰਡੀ ਰਹਿੰਦਾ,
ਗਹਿਰੀ ਵੱਡੀ ਸਰਪੰਚ ਦੀ ਗਲੀ ਹੈ।
ਉੱਥੇ ਕੀ ਕੰਮ ਕਰਦਾ ਉਹ?
ਕੰਮ ਮੋਟਰਸਾਈਕਲ ਮੋਟਰਸਾਈਕਲ ਸਕੂਟਰ ਠੀਕ ਕਰਦਾ।
ਮੋਟਰਸਾਈਕਲ ਦਾ ਹੀਰੋ ਹਾਂਡਾ
ਹਾਂਜੀ।
ਤੁਸੀਂ ਉਹਦੇ ਕੋਲ ਛੱਡੋ ਤਾਂ ਉਹਦੇ ਉਹਦੇ ਕੋਲ ਉਹ
ਦਿੱਲੀ ਤੱਕ ਜਾਂਦਾ।
ਉਹ ਰੱਖਦਾ ਹੀ ਨਹੀਂ, ਇਹ ਰਹਿੰਦਾ ਹੀ ਨਹੀਂ।
ਰੱਖ।
ਪਹਿਲੀ ਗੱਲ ਤੇ ਇਹ ਰਹਿੰਦਾ ਨਹੀਂ ਕਿਤੇ ਵੀ।
ਮੇਰਾ ਦਿਲ ਨਹੀਂ ਲੱਗਦਾ ਉੱਥੇ।
ਅੱਛਾ,
ਇਹਨੇ ਆਪਣੀ ਦੁਕਾਨ ਤੇ ਉੱਥੇ ਦੁਕਾਨਾਂ ਅੱਗੇ ਬੈਠੇ ਰਹਿਣਾ ਵਾ। ਜੇ ਸਿ- ਸਿਆਲ ਨੂੰ ਅਸੀਂ ਬ- ਬਿਸਤਰੇ ਦਿੰਨੇ ਇਹਨੂੰ।
ਪਾਠ ਕਰ ਦੇਣਾ।
ਜਾਂ ਦੁਕਾਨਾਂ ਹੁਣ ਕਿਰਾਏ ਤੇ ਚਾੜੀਆਂ ਜਾਂ ਉੱਦਾਂ ਹੀ?
ਇੱਕ ਕਿਰਾਏ ਤੇ ਚਾੜੀ, ਇੱਕ ਜਬਰੀ ਉਹਨੇ ਜਿੰਦਰਾ ਲਾਇਆ ਦੂਸਰੇ ਮੁੰਡੇ ਨੇ, ਭਰਾ ਛੋਟਾ ਸਾਡਾ।
ਉਹ ਕੌਣ ਆ ਦੂਸਰਾ ਮੁੰਡਾ? ਅੱਛਾ, ਛੋਟੇ ਭਰਾ ਨੇ ਜਬਰੀ ਲਾਇਆ, ਉਹ ਕਹਿੰਦਾ ਮੈਂ ਰੱਖਣੀ।
ਹਾਂਜੀ ਹਾਂਜੀ।
ਉਹ ਉਹਦੀ ਘਰ ਦੀ ਜਿਹੜੀ ਟਾਈਟਲ ਲੈਸ ਆ।
ਉਹ ਕਹਿੰਦਾ ਵੀ ਇਹਨੂੰ ਕਚਹਿਰੀ 'ਚ ਲੈ ਗਏ, ਕੈਫੇ 'ਚ।
ਹੂੰ
ਹੁਣ ਇਹਨੂੰ ਕੋਈ ਪਤਾ ਨਹੀਂ, ਕੈਫੇ ਵਿੱਚ ਲੈ ਗਏ ਆ ਤੇ ਕੈਫੇ 'ਚ ਸ਼ਰਾਬ ਪਿਆਲ ਕੇ ਕੋਈ ਈਸਾਈਆਂ ਦਾ ਮੁੰਡਾ ਗੁੰਡਾ ਬਣਿਆ ਫਿਰਦਾ ਹੈ।
ਹੂੰ
ਉਹਨੇ ਮਤਲਬ ਕਿ ਇਹਦੇ ਕੋਲੋਂ ਫੋਟੋ ਨਾਲ ਕੁੜੀ ਦੀ ਲਵਾਤੀ ਵੀ ਤਾਏ ਦੇ ਨਾਂ ਤੇ ਕਰ, ਤਾਏ ਨੇ ਕਰ ਕੀ ਨਾ
ਆਇਓ, ਇਹ ਨਹੀਂ ਫਿਰ
ਹਾਂ।
ਇਹ ਭੈਣੇ ਆ ਜਾਓ, ਆ ਜਾਓ।
ਜਦ ਤੱਕ ਅੱਗੇ ਪਿਓ ਦੀਆਂ
ਆਜੋ ਆਜੋ, ਇੱਕ ਮਿੰਟ, ਇੱਕ ਮਿੰਟ ਬਾਬਾ ਜੀ।
ਪਿਓ ਦੀਆਂ ਕੁੜੀਆਂ ਜਿਉਂਦੀਆਂ ਵਾ ਤੇ ਕਿਸੇ ਦੇ ਨਾਂ ਨਹੀਂ ਹੈਗਾ।
ਹਾਂ
ਪਾਪਾ ਜੀ ਨੇ ਕਿਸੇ ਦੇ ਨਾਂ ਕੁਛ ਨਹੀਂ ਕੀਤਾ।
ਹਾਂ
ਉਹ ਕਹਿੰਦਾ ਬਾਅਦ ਵਿੱਚ ਜੋ ਮਰਜ਼ੀ ਕਰਦੇ ਰਹੋ, ਮੈਂ ਨਹੀਂ ਕੁਛ ਵੀ ਕਰਨਾ।
ਹਾਂ
ਉਹ ਵੀ ਅਸੀਂ ਮਤਲਬ ਕਿ ਆਪਣੀ ਸਹਿਮਤੀ ਨਾਲ।
ਇਹ ਡਾਕਟਰ
ਸਹਿਮਤੀ ਨਾਲ।
ਇੱਕ ਪਾਪਾ ਜੀ ਦਾ ਕਮਰਾ ਵਾ
ਦਵਾਈ।
ਹੂੰ
ਤੇ ਉਹ ਕਮਰਾ ਜਿਹੜਾ ਵਾ ਨਾ, ਉਹਦੇ ਵਿੱਚ ਅਸੀਂ ਜਾਈਦਾ ਵਾ ਜਦੋਂ ਉਹ ਛੋਟੇ
ਹਾਂ,
ਇਹ ਕਹਿੰਦੇ ਰੋਡ ਬਣਾਉਂਦਾ ਐਦਾਂ ਕਹਿਣਾ, ਅਸੀਂ ਅਸੀਂ ਸਮਝਣਾ ਨਹੀਂ, ਅਸੀਂ ਕਹਿਣਾ ਉਦਾਂ ਹੀ ਆ ਕਹਿੰਦੇ।
ਭਤੀਜੇ ਨੂੰ ਦਿੱਤਾ। ਹਾਂਜੀ, ਹਾਂ, ਰੋਡ ਬਣਾਉਂਦਾ। ਨਹੀਂ
ਨਹੀਂ ਨਹੀਂ,
ਫੇਰ ਧਰਮ ਇਹ ਨਹੀਂ ਕਹਿਣਾ ਫੌਜ ਚ ਮੈਂ ਰਿਹਾ, ਅਸੀਂ ਵੀ ਨਹੀਂ ਮੰਨਣਾ।
ਨਹੀਂ, ਰੋਡ। ਹਾਂਜੀ, ਮੰਨਣਾ, ਹਾਂਜੀ, ਹਾਂ।
ਅਸੀਂ ਕਹਿਣਾ ਜਦੋਂ ਦਿਮਾਗੀ ਤੌਰ ਤੇ ਆ ਜਾਂਦਾ ਵੀ ਉਦਾਂ ਹੀ ਕਹਿੰਦੇ ਹਨਾ।
ਕਈ ਕੁਛ ਕਹਿੰਦਾ ਬੰਦਾ, ਹਾਂਜੀ ਹਾਂਜੀ ਹਾਂਜੀ
ਫਿਰ ਪਰ ਆਹ ਗੱਲਾਂ ਸੱਚੀਆਂ ਨਿਕਲੀਆਂ, ਰੋਡ ਤੇ ਵਾਕਿਆ ਲੁੱਕ ਪਾਉਂਦੇ ਰਹੇ।
ਹਾਂਜੀ ਹਾਂਜੀ, ਲੁੱਕ ਪਾਉਂਦਾ ਰਿਹਾ ਵਾ।
ਠੀਕ ਠਾਕ ਹੀ ਕੰਮ ਆ
ਤੇ ਫਿਰ ਫਿਰ ਧਰਮੀ ਫੌਜੀ ਉਹ ਵੀ ਵਾਕਿਆ ਧਰਮੀ ਫੌਜੀ ਨਿਕਲਿਆ।
ਹਾਂਜੀ ਹਾਂਜੀ, ਉਹ ਧਰਮੀ ਫੌਜੀ, ਹਾਂਜੀ।
ਬਾਪੂ ਫੇਰ ਆਹ ਸੱਚੀਆਂ ਗੱਲਾਂ ਨਿਕਲੀਆਂ ਸਾਰੀਆਂ ਹੀ।
ਠੀਕ ਠਾਕ।
ਅਸੀਂ ਤਾਂ ਤੈਨੂੰ ਕਹਿੰਦੇ ਰਹੇ ਉਦਾਂ ਹੀ ਮਜ਼ਾਕ ਉਡਾਉਂਦੇ ਰਹੇ ਸਾਰੇ ਵੀ ਬਾਪੂ ਸਾਡਾ
ਨਹੀਂ ਨਹੀਂ,
ਮੈਂਟਲ ਇੱਧਰ ਦੇ ਲੋਕ।
ਹਨਾ।
ਤੇ ਜੇ ਹਾਂ ਇਹ ਡਿਸਚਾਰਜ ਫਿਰ ਉਹਨਾਂ ਨੇ ਕਰਤਾ ਨਾ।
ਇੱਧਰਲੇ ਲੋਕ ਮੈਂਟਲ ਆ, ਬਾਕੀ ਸਾਰੇ ਮੈਂਟਲ ਆ।
ਉਹ ਡਾਕਟਰ ਸਾਹਿਬ ਉਹ ਸਾਹਮਣੇ ਮੇਰਾ ਵੀਰ।
ਨਹੀਂ ਸਾਡਾ ਫੌਜੀ ਬਾਪੂ, ਸਾਡਾ ਜਿਹੜਾ ਫੌਜੀ ਆ ਉਹ ਸਾਡਾ ਸਾਰਾ ਕੁਝ ਹੀ ਉਹ ਆ।
ਹਾਂ,
ਅਸੀਂ ਤਾਂ ਆਪ ਉਹਦੇ ਕੋਲੋਂ ਅਹ, ਚੈਨ ਸਿੰਘ ਕੌਣ?
ਤੁਸੀਂ ਚੈਨ ਸਿੰਘ ਨੂੰ ਜਾਣਦੇ ਹੋ? ਪੂਰੇ ਹੋ ਗਏ ਅਗਲੇ ਇੱਥੋਂ।
ਬਾਪੂ ਚੈਨ ਸਿੰਘ, ਹਾਂ।
ਹਾਂ ਬਾਬੂ ਜਾਨ, ਅਸੀਂ ਇਕੱਠੇ ਕਬੱਡੀ ਖੇਡਦੇ ਨੇ।
ਅੱਛਾ।
ਮੈਂ ਵਰਲਡ ਚੈਂਪੀਅਨ ਹਾਂ, ਅਜੇ ਤੱਕ ਮੈਨੂੰ ਕਿਤੇ ਕਬੱਡੀ ਡੱਕਿਆ ਨਹੀਂ ਕਬੱਡੀ, ਪੁੱਛੋ ਮੇਰੀ ਭੈਣ ਨੂੰ।
ਹਾਂ, ਬਸ ਇਹ ਇਦਾਂ ਹੀ ਗੱਲਾਂ ਮਾਰੀਆਂ ਨੇ, ਅਸੀਂ ਸਮਝਣਾ।
ਬੜਾ, ਹਾਂਜੀ, ਬੜਾ ਨਹੀਂ ਹੈ, ਠੀਕ ਹੀ ਸਾ।
ਲੁੱਕ ਕਿੰਨਾ ਚਿਰ ਬਣਾਇਆ? ਅੱਛਾ, ਕਬੱਡੀ ਵੀ ਖੇਡੀ ਆ।
ਹਾਂ, ਆ ਮੁੰਡਾ ਉੱਥੇ ਜਾਂਦਾ
ਹਾਂਜੀ, ਆਹ ਪਿਛਲੇ ਸਾ- ਦੋ ਚਾਰ ਪੰਜ ਸਾਲ ਤੋਂ ਠੀਕ ਸੀਗਾ ਇਹ।
ਹੂੰ।
ਮੇਰੇ ਉੱਥੇ ਮੁਕੇਰੀਆਂ ਰੋਡ ਸਾਰਾ ਇਹਨੇ ਬਣਾਇਆ ਵਾ।
ਬਾਰਾਂ ਕਿਲੋਮੀਟਰ
ਅੱਛਾ।
ਹਾਂਜੀ, ਰਾਤ ਨੂੰ ਇਹ ਸ਼ਾਮੀ ਸਾਡੇ ਕੋਲ ਆ ਜਾਂਦਾ ਰਿਹਾ, ਅਸੀਂ ਕਮਰਾ ਇਹਨੂੰ ਲੈ ਕੇ ਦਿੱਤਾ ਸੀ ਤੇ
ਮੋਟਰਸਾਈਕਲ ਤੇ।
ਹੂੰ
ਉੱਥੇ ਇਹਨੇ ਸੌਣਾ ਬਹਿਣਾ ਤੇ ਚਲੋ ਸਵੇਰੇ ਇਹਨੇ ਉੱਠਣਾ, ਰੋਟੀ ਪਾਣੀ ਨੂੰ ਬਣਾ ਦੇਣਾ ਤੇ ਇਹਨੇ ਚੱਲ ਜਾਣਾ।
ਹਾਂ, ਉਹ ਸਿਆਣੇ ਆਂਦੇ ਆ, ਆਂਡਾ ਖਾਓ, ਮੁਰਗੀ ਨਾ ਖਾਓ।
ਹੂੰ ਹੂੰ ਹਾਂ।
ਮੁਰਗੀ ਮਰ ਮਰ ਗਈ ਤੇ ਆਂਡਾ ਕਿੱਥੋਂ ਆਉਣਾ?
ਗੱਲਾਂ ਤੇ ਬੜੀਆਂ ਇਹੋ ਜਿਹੀਆਂ ਕਰਦਾ ਵਾ ਇਹ, ਗੱਲਾਂ ਬਹੁਤ ਕਰਦਾ।
ਇਹਨਾਂ ਪੈਸੇ ਕੱਢੀ ਦੇ ਬੜੇ ਹਿਸਾਬ ਇਹਨਾਂ ਨੂੰ ਕਰੋੜਾਂ ਰੁਪਏ ਬਚਦਾ ਤੇ ਅਸੀਂ ਭੈਣ ਦਸ ਲੱਖ ਦਾ ਆਪਣੀ ਦੀਲ ਵੇਚਦਾ ਕਿ ਕਿਹੜੀ ਨੇਰੀ ਆ ਜਾਂਦੀ।
ਹੁਣ ਜਿਹੜੀ ਪ੍ਰਾਪਰਟੀ ਉਹਨੇ ਨਾਂ ਉੱਥੇ ਲਿਖਾ ਲਈ ਇਹਦੇ ਇਹਦੇ ਕੋਲੋਂ ਸਾਰੀ ਇਹਦੇ ਨਾਲ।
ਕੋਈ ਨਹੀਂ, ਨਹੀਂ, ਇੱਕ ਸਿਰਫ ਦੁਕਾਨ ਹੀ ਲਿਖਾਈ ਲਖੂਈ ਹੈ ਨਹੀਂ, ਜਦ ਤੱਕ ਅਸੀਂ ਨਹੀਂ ਸਾਈਨ ਕੀਤੇ ਭਾਜੀ,
ਹਾਂ।
ਉੱਥੇ ਕਚਹਿਰੀ ਜਾ ਕੇ ਲਿਖਾਈ ਉਹ।
ਉਹ ਕਿਸ ਤਰ੍ਹਾਂ ਲਿਖਾ ਲੈਣਗੇ? ਕੋਈ ਪ੍ਰਾਪਰਟੀ ਨਹੀਂ, ਉਸ ਤਰ੍ਹਾਂ ਕੈਫੇ 'ਚ ਜਿਹਨੂੰ ਮਰਜ਼ੀ ਲੈ ਜਾਓ
ਮੈਨੂੰ ਭੰਗ ਪਿਆਲ ਕੇ
ਹੂੰ
ਤੇ ਫੋਟੋ ਕਰਾ ਲਓ ਤੇ ਕਹਿ ਦੇਣਾ ਵੀ ਚੱਲ ਫੋਟੋ
ਨਾ ਫੇਰ ਲਿਖਾਈ ਹੈ।
ਲਿਖਾ ਲਈ ਇਹ ਭੰਗ ਫੜਾ ਕੇ ਲਿਖਾਈ।
ਆਹ ਲਿਖਾਈ ਹੈ, ਕੁੜੀ ਨੇ ਲਿਖਾਈ ਹੈ।
ਕੈਫੇ ਦੇ ਵਿੱਚ ਜਾ ਕੇ।
ਆ ਉਹ ਮੈਂ ਉਹ ਆਦੀ ਆ ਪੈਸੇ ਮੇਰੇ ਪਾਸ ਕਿੰਨੇ ਪੈਸੇ ਆ ਗਏ, ਮੈਂ ਕਰਿਆ ਤੇ ਮੈਂ ਕਿਹਾ ਕਿ ਹੋਣਗੇ ਦਸ ਲੱਖ।
ਹੂੰ। ਦਿੱਤਾ ਹੈ ਹੀ ਨਹੀਂ।
ਇੱਕ ਚਵਾਨੀ ਦੀ ਦਸ ਰੁਪਏ ਦਿੱਤੇ।
ਕੁਛ ਨਹੀਂ,
ਓਏ ਹੋਏ, ਕੈਫੇ ਲਿਖਾ ਲਈ ਜਾ ਕੇ।
ਹਾਂ।
ਕੈਫੇ 'ਚ ਉਹ ਫਿਰ
ਉਹ ਕੌਣ ਸੀਗਾ?
ਉਹ ਲਿਖਾਈ ਔਰ ਸਾਈ ਹੀ ਜਿਹਨੇ ਲਿਖਾਈ ਹੈ, ਜੇ- ਜਿਹੜਾ ਇਹਦੀ ਘਰ ਦੀ ਨਾਲ ਰਲਿਆ, ਦੇਵ ਦੀ ਘਰ ਦੀ ਨਾਲ
ਦੋ ਸਾਈ ਮੁੰਡਾ ਸੀ, ਐਵੇਂ ਦਬਕਾ ਮਾਰਦਾ ਸੀਗਾ ਕ੍ਰਿਚਨਾ ਦਾ।
ਅੱਛਾ,
ਰਲਿਆ।
ਉਹਨੇ, ਹਾਂਜੀ, ਉਹਨੇ ਦਬਕੇ ਦੁਬਕੇ ਮਾਰੇ ਤੇ ਇਹਦੇ ਕੋਲ ਲਿਖਾ ਲਖੂ ਲਈ। ਫਿਰ ਸਾਨੂੰ ਪਤਾ ਲੱਗਾ ਤੇ ਅਸੀਂ ਉੱਥੇ ਗਏ, ਮਤਲਬ ਉੱਪਰ ਗਈ ਮੈਂ ਗੁਰਦਾਸਪੁਰ ਪੁੱਛਿਆ।
ਆਜੋ ਬਹਿ।
ਉਹ ਫਿਰ ਉਹ ਫਿਰ ਕਹਿਣ ਲੱਗੇ ਵੀ ਕੁਛ ਨਹੀਂ
ਬੜੀ ਮਾੜੀ ਗੱਲ ਹੈ ਨਾ।
ਕੀ ਕਰੀ ਹੁਣ?
ਬੀਬੀ ਹੋਇਆ ਇਹਦੇ- ਇਹਦੇ- ਉਹਦੇ ਨਾਲ, ਜਦ ਤੱਕ ਤੁਸੀਂ ਸਾਈਨ ਨਾ ਨਾ ਕਰਕੇ
ਹੂੰ
ਇਹ ਉਹਦੇ ਪਿਓ ਦੀ ਯਾਦ ਆ ਦੀ।
ਦੋਗੇ ਚਾਰੇ ਭੈਣਾਂ, ਉਹਨਾਂ ਚਿਰ ਕੁਛ ਨਹੀਂ ਹੋਇਆ। ਉਹ ਜਿਹੜੀ ਛੇ ਮਰਲੇ ਜਗ੍ਹਾ, ਉਹ 'ਚ ਇੱਕ ਕਮਰਾ ਵਾ, ਬਾਕੀ ਦਰਖਤ ਦੁਰਖਤ ਲੱਗੇ ਆ।
ਹੂੰ
ਹਾਂ, ਉਹ ਜਾ।
ਉਹ ਏਦਾਂ ਹੀ ਪਿਆ।
ਇੱਕ ਕਮਰਾ ਉਹ ਰਹਿਣ ਨੂੰ ਹੈਗਾ।
ਹਾਂ ਹਾਂ, ਉਹਦੇ ਤੋਂ ਲੱਗਦਾ ਮੇਰਾ
ਹਾਂਜੀ, ਹੈਗਾ, ਬੂਹਾ ਬਾਰੀ ਕੋਈ ਨਹੀਂ ਹੈਗਾ। ਉਹ ਹੁਣ ਛੱਡਣਾ ਤੇ ਇਹਨੂੰ ਮੈਂ ਪਿੰਡ ਹੀ ਆ ਜੀ।
ਹੁਣ ਤੁਸੀਂ ਕਿੱਥੇ ਲੈ ਕੇ ਜਾਓਗੇ ਉਹਨਾਂ ਨੂੰ?
ਇਹ ਕੋਈ ਜਾਣਾ ਤੈਨੂੰ ਮੈਂ
ਤੇ ਜਾਂ ਭੈਣ ਜੀ ਵੱਡੀ ਕਹਿਣ ਡਈ, ਫੋਨ ਕਰਨ ਡਈ ਵੀ ਮੈਨੂੰ ਮੇਰੇ ਕੋਲ ਲੈ ਆ, ਤੇ ਜਾਂ ਫਿਰ ਉਹ ਕਹਿੰਦੀ ਆਪਣੇ ਕੋਲ ਦੋ ਦਿਨ ਲੈ ਆ, ਫਿਰ
ਹੂੰ।
ਉਹਦੀ ਕੁੜੀ ਜ਼ਿਆਦਾ ਉਹ ਰੋਡਵੇਜ਼ ਵਾਲੀ ਹੈ।
ਚੰਡੀਗੜ੍ਹੋਂ ਕੁੜੀ ਆਏਗੀ।
ਨਹੀਂ, ਹੁਣ ਬਾਕੀ ਪਤਾ
ਛੋਟੀ ਭੈਣ।
ਮੇਰਾ ਖਰਚ ਬੜਾ ਹੁੰਦਾ।
ਗੱਲ ਕੀ ਆ, ਹੁਣ ਏਦਾਂ ਇਹਦੇ ਨਾਲ ਪ੍ਰਾਪਰਟੀ ਆ, ਤੁਸੀਂ ਸਾਰੇ ਸਹਿਮਤ ਆ ਇਸ ਚੀਜ਼ ਨੂੰ? ਉਹਨਾਂ ਲਿਜਾ ਕੇ ਕੋਈ ਇਹ ਛੱਡ ਦੇਣ, ਇਹਨਾਂ ਨੂੰ ਛੱਡ ਦੇਣ, ਕੋਈ ਇਹਨਾਂ ਦਾ ਬੇਟੇ ਨਾਲ ਮਾੜੀ ਜਿਹੀ ਗੱਲ ਕਰ ਲੈਣੀ ਸੀ।
ਹਾਂਜੀ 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 ਹਾਂਜੀ। ਮੈਂ ਭੈਣਾਂ ਤੋਂ ਨਹੀਂ ਛੱਡ ਸਕਦਾ, ਜ਼ਿਆਦਾ ਨਹੀਂ ਛੱਡ ਸਕਦਾ।
ਹਾਂ, ਇੱਕ ਸਵੇਰੇ ਅਹ, ਬੇਟਾ ਵੀ ਕੋਈ ਫੋਨ ਕਰਦਾ ਸੀ, ਉਹ ਕੌਣ ਆ? ਉਹ ਕਹਿੰਦਾ ਮੇਰੇ ਤਾਇਆ ਜੀ ਆ।
ਪਤਾ ਨਹੀਂ
ਹੋ ਹੋ।
ਉਹ ਲਾਭ ਹੋਣਾ ਵਾ, ਉਹਨੇ ਹੀ
ਹਾਂ,
ਨਹੀਂ ਨਹੀਂ, ਅਹ,
ਤਾਂ ਮਾਰਿਆ ਇਹਨੂੰ।
ਉਹਨੂੰ ਕਿੱਦਾਂ ਪਤਾ ਲੱਗਾ ਤੁਹਾਡੇ ਤੁਹਾਨੂੰ ਕਿੱਦਾਂ ਪਤਾ ਲੱਗਾ ਸਾਡੀ ਸੰਸਥਾ ਦੇ ਵਿੱਚ ਆਏ?
ਮਤਲਬ ਕਿ ਮੈਂ ਤੁਹਾਡਾ ਪ੍ਰੋਗਰਾਮ ਦੇਖਦੀ ਰਹਿੰਦੀ ਹਾਂ ਭਾਜੀ, ਉਹ ਅਹ ਲੁਧਿਆਣੇ ਵਾਲਿਆਂ ਦਾ ਵੀ, ਫਿਰ ਉੱਥੋਂ ਆ,
ਹਾਂ, ਠੀਕ।
ਪਟਿਆਲੇ ਵਾਲੇ ਦਾ,
ਤੁਸੀਂ ਵੀਡੀਓ ਦੇਖੀ ਤੁਸੀਂ?
ਹਾਂਜੀ, ਤਰਨ ਤਾਰਨ ਵਾਲਿਆਂ ਦਾ ਵੀ
ਪਟਿਆਲਾ
ਵੀਡੀਓ ਦੇਖੀ ਤੁਸੀਂ?
ਵੀਡੀਓ। ਇਹ ਸਾਡੇ ਉੱਥੇ ਸਨਈਏ ਨਾ ਮੁੰਡੇ ਨੇ ਦੋਧੀ ਨੂੰ ਦੋਧੀ ਨੂੰ ਦੱਸਿਆ,
ਹੂੰ ਹੂੰ
ਸ਼ਰਮ ਹੋਇਆ।
ਉਹਨੇ ਦੇਖੀ ਆ। ਦੋਧੀ ਨੇ ਫਿਰ ਉਹ ਕੀੜੇ ਕਾਢੇ ਕਹਿੰਦੇ ਉਹਨਾਂ ਨੂੰ, ਤਾਂ ਉਹ ਮੈਂ ਉਹਨੂੰ ਕਿਹਾ ਵੀ ਤੁਸੀਂ ਉੱਥੇ ਪਤਾ ਕਰੋ ਭਣੋਈਏ ਆਪਣੇ ਨੂੰ, ਮੈਂ ਕਿਹਾ।
ਹਾਂ,
ਉਹਨਾਂ ਨੇ ਫਿਰ ਇਹਦੀ ਵੀਡੀਓ ਪਾਈ ਤੇ ਫਿਰ ਮੈਨੂੰ ਫੋਨ ਵੀ ਇੱਥੋਂ ਗਿਆ ਕੱਲ੍ਹ।
ਹੂੰ ਹੂੰ।
ਉਹਨਾਂ ਦੇ ਗਾਈਆਂ ਬੜੀਆਂ ਮਰਦੀਆਂ ਸੀ ਤੇ ਮੈਂ ਕਹਿੰਦੇ ਹਰ ਸਾਲ
ਫਿਰ ਇਹਨਾਂ ਨੂੰ ਮੈਂ ਕਿਹਾ ਸਵੇਰੇ ਮੈਂ ਆਵਾਂਗੀ।
ਤੇ ਉਹ ਜਿਹੜਾ ਇਹਨਾਂ ਦਾ ਭਤੀਜਾ ਫੋਨ ਕਰਦਾ ਮੇਰੇ ਤਾਇਆ ਜੀ ਆ,
ਲੱਗ ਕੀ ਕੀ।
ਹਾਂਜੀ ਹਾਂਜੀ।
ਆਹੋ,
ਤੁਹਾਡੇ ਕੋਲ ਰਾਤ ਮੈਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਫੋਨ ਕਰਦਾ ਸੀ, ਠੀਕ ਆ?
ਹਾਂਜੀ।
ਮੈਂ ਕਿਹਾ ਠੀਕ। ਉਹਨਾਂ ਉਹਨਾਂ ਨੂੰ ਉਹ ਉਹ ਵੀ ਹੁਣ ਕਹਿਣਗੇ ਆਉਣ ਨੂੰ ਕਿੱਦਾਂ, ਸਾਰੇ ਹੀ ਇੱਕ ਵਾਰੀ ਸਲਾਹ ਕਰ ਲੈਂਦੇ।
ਕਿਸੇ ਨੇ ਨਹੀਂ ਆਉਣਾ ਭਾਜੀ, ਮੈਂ ਜਿੱਥੋਂ ਲਿਆਈ ਇਹਨੂੰ, ਮੈਂ ਹੀ ਲਿਆਈ ਮਾਧੋਪੁਰੋਂ, ਮੈਂ ਹੀ ਲੈ ਕੇ ਆਈ।
ਉਹਨਾਂ ਨੇ ਮੈਨੂੰ ਕੁੱਟਿਆ, ਉਹਨਾਂ ਨੇ ਮੈਨੂੰ ਕੁੱਟਿਆ ਚੌਂ ਜਾਣਿਆਂ ਵੀ ਲਿਖ ਫਟਾਫਟ ਲਿਖ।
ਉਹਨਾਂ ਨੇ ਤਾਂ ਮਾਰਿਆ ਇਹਨੂੰ। ਉਹ ਤਾਂ ਕਹਿੰਦੇ ਵੀ ਹੁਣ ਮਰ ਗਿਆ।
ਮਾਰਿਆ ਅੰਦਰ ਵਾੜ ਕੇ ਕੁਹਾੜੀਆਂ ਨਾਲ ਮਾਰਿਆ,
ਇੱਕ ਦਿਨ ਕਹਿੰਦੇ ਸੁਖਮਨੀ ਸਾਹਿਬ ਪਾਠ ਕਰਾ ਲਓ, ਵੀ ਇਹਦਾ
ਹੂੰ
ਇੱਥੇ ਮਾਰਿਆ ਨੇ, ਇੱਥੇ ਆ ਆ ਆ ਸਾਰੇ ਆਏ,
ਸੁਖਮਨੀ ਸਾਹਿਬ ਪਾਠ ਕਰਾ ਲਓ,
ਹੂੰ
ਉਹਨਾਂ ਮਾਰਿਆ ਆਏ।
ਵੀ ਸੁਖਮਨੀ ਸਾਹਿਬ ਪਾਠ ਕਰਾ ਲਓ।
ਹੂੰ ਹੂੰ
ਉਹ ਤੇ ਮਰ ਮੁਰ ਗਿਆ ਉਹ, ਕਿਉਂਕਿ ਇਹਦੀ ਲੱਤ ਤੋਂ ਚੱਲਿਆ ਨਹੀਂ ਜਾਂਦਾ। ਤੇ ਉਹ ਕੋਈ ਸਾਨੂੰ ਹੁਣ ਦਿਲ 'ਚ ਭਰਾ ਵਾ ਸਾਡਾ ਮਾਂ ਜਾਇਆ, ਸਾਨੂੰ ਇੰਨਾ ਪਤਾ ਵਾ ਵੀ ਉਹ ਜਿੰਦਾ ਵਾ ਜੇ।
ਹੂੰ
ਗੁਰਦੁਆਰਿਆਂ 'ਚ ਸਾਨੂੰ ਸੁਪਨੇ ਆਉਣੇ ਵੀ ਗੁਰਦੁਆਰਿਆਂ 'ਚ ਹੀ ਆ ਕਿਤੇ
ਗੁਰੂ ਰਾਮਦਾਸ।
ਹੂੰ।
ਘੱਲੂਘਾਰਾ ਸਾਹਿਬ ਜਾਣਾ ਤੇ ਰਸ ਰੋ ਨਾ, ਰੋਣਾ ਕਾਹਤੋਂ ਆ?
ਕਾਹਤੋਂ ਬਾਬਾ ਰੋਣਾ, ਕਾਹਤੋਂ ਬਾਬਾ, ਕਾਹਤੋਂ ਰੋਣਾ, ਕਾਹਤੋਂ ਰੋਣਾ, ਕਾਹਤੋਂ, ਕੀ ਗੱਲ, ਕਿਉਂ, ਕਾਹਤੋਂ?
ਰੋਣ ਕਿਉਂ ਡਿਆ?
ਰੋਣਾ ਤਾਂ ਕਰਕੇ ਆ ਵੀ ਮੈਂ ਕਈ ਬਾਬੇ ਘੁੰਮਣਾ ਦੇ ਚੇਲੇ ਦੇ ਕਈ ਹੱਥ ਜੋੜਦੇ ਆ ਇਹ ਵੇਖ।
ਹੂੰ।
ਰੋ ਨਾ, ਚੁੱਪ ਕਰ।
ਝੂਠੀਆਂ ਗਲਾਸੀਆਂ ਆਵਾਜ਼ ਹੀ ਪੀਤਾ ਕੰਜਰ ਘੋੜਾ ਦਾ ਝੂਠੀਆਂ ਗਲਾਸੀਆਂ ਮੇਰੀ ਆਵਾਜ਼।
ਹਾਂ ਚਲੋ ਚਲੋ ਕੋ ਆ ਚੱਲ ਕੋਈ ਨਹੀਂ, ਉਹ ਤੇ ਹੁਣ ਚੜ੍ਹਦੀ ਕਲਾ ਵਿੱਚ ਵਾ।
ਚੜ੍ਹਦੀ ਕਲਾ ਜਦੋਂ ਮਰਜ਼ੀ ਹਟਾ ਦੀਦਾ, ਚੜ੍ਹਦੀ ਕਲਾ ਜਿਹੜੀ
ਹੈ ਉਹ ਬਸ ਆਪਣੇ ਮਾਂ ਪਿਓ ਦਾ ਦਿਮਾਗੀ।
ਬਾਕੀ ਦੀ ਨਹੀਂ ਗੱਲ ਹੁੰਦੀ। ਇਹ ਥੋੜ੍ਹਾ ਗੱਲ ਹੈ, ਕਿਸੇ ਦੇ ਥਾਂ ਤੇ ਜਾਣ ਕੇ ਕਬਜ਼ਾ ਕਰ ਲੈਣਾ
ਨਾ, ਤੂੰ ਨਹੀਂ ਕਰਨ ਦੇਣਾ ਕਿਸੇ ਨੂੰ ਕਬਜ਼ਾ, ਆਪਣੇ ਨਾਂ ਲਿਖ ਕੇ ਦੇਣੀ।
ਸਮਝਿਆ। ਇਹਨਾਂ ਨੂੰ ਦੇ ਦੇਣਾ ਨਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਤੁਸੀਂ ਸਾਰੀ ਦਾਸਤਾਨ ਸੁਣੀ ਆ। ਇਹ ਬਜ਼ੁਰਗ ਸਾਨੂੰ ਗੜ੍ਹਦੀਵਾਲਾ ਤੋਂ ਮਿਲੇ ਸੀਗੇ, ਅਹ ਕਾਫੀ ਸਮਾਂ ਹੋ ਚੁੱਕਾ ਆ ਤੇ ਅਹ ਮੇਰਾ ਖਿਆਲ ਆ ਵੀ ਤਿੰਨ ਚਾਰ ਮਹੀਨੇ ਹੋ ਚੁੱਕੇ ਆ। ਗੁੰਮ ਗੁੰਮ ਹੋਏ ਨੂੰ ਕਿੰਨਾ ਚਿਰ ਹੋਇਆ ਤੁਹਾਨੂੰ?
ਪਰ
ਤਾਂ
ਹਾਂ, ਪੰਜ ਮਹੀਨੇ ਹੋ ਗਏ।
ਚਾਰ ਚਾਰ ਮਹੀਨੇ ਪ੍ਰਧਾਨ ਸਾਹਿਬ ਆ, ਪ੍ਰਧਾਨ ਤਾਂ ਤੂੰ ਕਿੱਥੇ ਜਾ ਓਏ?
ਪੰਜ ਪੰਜ ਮਹੀਨੇ ਹੋਏ। ਤੇ ਹਾਂ, ਮੈਂ ਇੱਥੇ ਹੀ ਸੀਗਾ।
ਤੇ ਤੇਰੇ ਦੋ ਬੱਚੇ ਆ ਨਾ, ਤੇਰੇ ਕੋਲ ਇੱਕ ਕੁੜੀ ਤੇ ਦੋ ਮੁੰਡੇ ਕਰੇ, ਉਹ ਵੀ ਦਿੰਦੇ ਨੇ ਪੇਚੀ ਅੱਜ ਪੇਚੀ ਖਵਾ ਦੇ ਆ।
ਹਾਂ, ਤਿੰਨ। ਹਾਂ। ਖਵਾ ਖਵਾ।
ਠੀਕ ਆ।
ਤੇ ਇਹ ਗੱਲ ਇਦਾਂ ਵੀ ਬਜ਼ੁਰਗ ਮਿਲੇ ਸੀਗੇ, ਪਤਾ ਨਹੀਂ ਸੀ ਲੱਗ ਰਿਹਾ ਬਜ਼ੁਰਗਾਂ ਕਿੱਥੋਂ ਦੇ ਰਹਿਣ ਵਾਲੇ ਆ, ਕਿਹੜਾ ਪਿੰਡ ਆ।
ਚੱਲ ਕੋਈ ਜਵਾਨੀ ਜਵਾਨੀ
ਇਹਨਾਂ ਨੇ ਆਪ ਹੀ ਬੋਲੀ ਜਾਣਾ ਮੈਂ ਫੌਜ 'ਚ ਆ, ਮੈਂ ਰੋਡ ਬਣਾਉਂਦਾ ਰਿਹਾ, ਪਰ ਕਈ ਗੱਲਾਂ ਕਰਨੀਆਂ। ਤੇ ਫਿਰ ਹੁਣ ਉਹਨਾਂ ਦੀ ਭੈਣ ਆਏ ਆ ਤੇ ਉਹਨਾਂ ਨੇ ਦੱਸਿਆ ਵਾਕਿਆ ਹੀ ਇਹ ਧਰਮੀ ਫੌਜੀ ਸੀ। ਉੱਨੀ ਸੌ ਚੁਰਾਸੀ ਦੇ ਵਿੱਚ ਦਰਬਾਰ ਸਾਹਿਬ ਅਟੈਕ ਤੋਂ ਬਾਅਦ ਇਹਨਾਂ ਨੇ ਨੌਕਰੀ ਛੱਡ ਕੇ ਤੇ ਉਹ ਆ ਗਏ ਸੀਗੇ ਤੇ ਫਿਰ ਆਣ ਕੇ ਰੋਡ ਬਣਾਉਂਦੇ ਰਹੇ ਆ।
ਵਾਹਿਗੁਰੂ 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 ਵਾਹਿਗੁਰੂ।
ਉਹਨਾਂ ਰੋਡ ਵਾਲਿਆਂ ਨਾਲ ਕਿੰਨਾ ਚਿਰ ਰੋਡ ਨਾਲ ਕਿੰਨਾ ਚਿਰ ਕੰਮ ਕੀਤਾ?
ਪੈਂਤੀ ਸਾਲ, ਪੈਂਤੀ ਸਾਲ ਠੇਕੇਦਾਰ ਜੀਤ ਘੁਮਿਆਰ,
ਰੋਡ ਤੇ ਬੜਾ ਚਿਰ ਇਹਨਾਂ ਨੇ ਕੰਮ ਕੀਤਾ।
ਅੱਛਾ ਜੀ,
ਉਹਨਾਂ ਨੇ ਗੁਪਤਾ ਪੈਸੇ ਬੋਲੀ ਪੀ ਕੇ ਵਰਮਾ
ਹਾਂਜੀ, ਤੀਹ ਪੈਂਤੀ ਸਾਲ ਯਾਨੀ ਕਿ ਕੀਤਾ ਕੰਮ।
ਕੰਮ ਕੀਤਾ
ਜਾਂ
ਹਾਂਜੀ।
ਤੇ ਕਾਫੀ ਚਿਰ ਉਹ ਮਤਲਬ ਆਪਣਾ ਉਧਰ ਕਰਦੇ ਰਹੇ ਕੰਮ।
ਭਾਟੀਆ ਭਾਟੀਆ ਹਾਂ ਥਾਣੇ ਦੀ ਗਾੜੀ ਆ ਗਿਆ
ਪਰ ਹੁਣ ਜਿਹੜਾ ਇਹਨਾਂ ਦੇ ਪਤਾ ਲੱਗਾ ਵੀ ਇਹਨਾਂ ਦੇ ਨਾਲ ਦੁਕਾਨਾਂ ਵੀ ਹੈਗੀਆਂ, ਇਹਨਾਂ ਦਾ ਪਰਿਵਾਰ, ਇਹਨਾਂ ਦੇ ਬੱਚਾ ਵੀ, ਬੇਟਾ ਵੀ ਹੈਗਾ, ਉਹ ਵੀ ਨਹੀਂ ਦੇਖਦਾ।
ਬਾਬਾ ਬਹੁਤ ਸਿੰਘ ਸਭ ਕੁਝ ਹੈਗਾ।
ਮਤਲਬ ਕਾਫੀ ਜਿਹੜੀ ਲੰਮੀ ਸਟੋਰੀ ਉਹਨਾਂ ਦੇ ਭੈਣ ਵੱਲੋਂ ਦੱਸੀ ਗਈ ਆ। ਤੇ ਬਾਕੀ ਹੁਣ ਇਹਨਾਂ ਨੂੰ ਜਿਹੜੀ ਕਸਟਡੀ ਆ, ਉਹਨਾਂ ਦੀ ਭੈਣ ਜਿਹੜੀ ਪ੍ਰੂਫ ਲੈ ਕੇ ਬਕਾਇਦਾ ਸਾਰਾ ਡਾਕੂਮੈਂਟ ਲੈ ਕੇ ਜਿਹੜੀ ਇਹਨਾਂ ਨੂੰ ਕਸਟਡੀ ਦੇ ਦਾਂਗੇ। ਬਾਕੀ ਸਾਰਿਆਂ ਨਾਲ ਗੱਲਬਾਤ ਕਰਕੇ ਵੀ ਜਿਹੜੇ ਬਾਕੀ ਪਰਿਵਾਰ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਉਹਨਾਂ ਨਾਲ ਵੀ ਗੱਲ ਕਰਾਂਗੇ। ਤੇ ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਵਾਹਿਗੁਰੂ।